ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾਂ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਤਖਤ ਸ਼੍ਰੀ ਹਜ਼ੂਰ ਸਾਹਿਬ ਵਿਖੇ ਸਮਾਗਮ ਕਰਵਾਏ ਜਾ ਰਹੇ ਨੇ, ਜਿੱਥੇ ਬਾਬਾ ਹਰਨਾਮ ਸਿੰਘ ਖਾਲਸਾ ਅਤੇ ਜਥੇਦਾਰ ਬਾਬਾ ਕੁਲਵੰਤ ਸਿੰਘ ਜੀ ਦੀ ਅਗਵਾਈ ਦੇ ਵਿੱਚ ਮਹਾਰਾਸ਼ਟਰ ਸਰਕਾਰ ਦੇ ਵੱਲੋਂ ਮੁੱਖ ਮੰਤਰੀ ਦੇਵੇਂਦਰ ਫੜਨਵੀਸ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਨੰਦੇੜ ਵਿਖੇ ਸਾਢੇ ਤਿੰਨ ਸੌ ਸਾਲਾਂ ਸ਼ਤਾਬਦੀ ਮਨਾਈ ਜਾ ਰਹੀ ਹੈ, ਜਿੱਥੇ ਸੀਐਮ ਮਾਨ ਅੱਜ ਤਖਤ ਸ਼੍ਰੀ ਹਜ਼ੂਰ ਸਾਹਿਬ ਵਿਖੇ ਨਤਮਸਤਕ ਹੋਏ। ਵੱਡੀ ਗਿਣਤੀ 'ਚ ਸੰਗਤਾਂ ਪਹੁੰਚ ਰਹੀਆਂ ਨੇ। ਉੱਥੇ ਹੀ ਬਾਬਾ ਬਲਵਿੰਦਰ ਸਿੰਘ ਜੀ ਵੱਲੋਂ ਵੀ ਫਤਿਹ ਬੁਲਾਈ ਗਈ।
ਧਰਮ ਨੂੰ ਬਚਾਉਣ ਵਾਸਤੇ ਜਦੋਂ ਸਾਰੇ ਕਸ਼ਮੀਰੀ ਪੰਡਤਾਂ ਨੇ ਜਾ ਕੇ ਫਰਿਆਦ ਕੀਤੀ ਆ, ਨਹੀਂ ਤੇ ਆਪ ਜੀ ਨੂੰ ਸਾਰੇ ਇਤਿਹਾਸ ਤੋਂ ਜਾਣੂ ਜੇ, ਔਰੰਗਜ਼ੇਬ ਰੋਜ਼ ਦਾ ਸਵਾ ਮਣ ਜਨੇਊ ਲਾ ਕੇ ਫੇਰ ਰੋਟੀ ਖਾਂਦਾ ਸੀ। ਉਹਦਾ ਇੱਕੋ ਹੀ ਇੱਕ ਸੰਕਲਪ ਧਾਰਿਆ ਸੀ, ਮੈਂ ਇਸਲਾਮ ਧਰਮ ਪ੍ਰਚਲਿਤ ਕਰਨਾ। ਤੇ ਜਦੋਂ ਸਾਰੇ ਪਾਸਿਆਂ ਤੋਂ ਨਿਰਾਸ਼ ਹੋ ਕੇ ਕਸ਼ਮੀਰੀ ਪੰਡਤ ਤੇ ਸਾਰਿਆਂ ਨੇ, ਪਰਮਾਤਮਾ ਦੇ ਪਿਆਰੇ ਨੇ ਉਹਨਾਂ ਨੂੰ ਆਹ ਸਲਾਹ ਦਿੱਤੀ ਵੀ ਧਰਮ ਬਚਾ ਸਕਦੇ ਆ ਮਹਾਰਾਜ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਨਾਮੇ ਸਰੂਪ ਸ੍ਰੀ ਅਨੰਦਪੁਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੋਤ ਜਗਾ ਰਹੇ ਆ, ਜੀਆਂ ਦਾ ਭਲਾ ਕਰ ਰਹੇ ਆ। ਸਾਰੇ ਕਸ਼ਮੀਰੀ ਪੰਡਤ ਜਦੋਂ ਜਾ ਕੇ ਫਰਿਆਦ ਕੀਤੀ ਆ, ਮਹਾਰਾਜ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਬਾਲ ਅਵਸਥਾ ਵਾ, ਉਹਨਾਂ ਉੱਠ ਕੇ ਬੇਨਤੀ ਕੀਤੀ, ਪਿਤਾ ਜੀ ਕੀ ਕਹਿ ਰਹੇ ਆ? ਵੀ ਪੁੱਤਰ ਇਹਨਾਂ ਦਾ ਧਰਮ ਖਤਰੇ ਵਿੱਚ ਆ, ਫਿਰ ਧਰਮ ਕਿਸ ਤਰ੍ਹਾਂ ਬਚ ਸਕਦਾ? ਮਹਾਰਾਜ ਪਾਤਸ਼ਾਹ ਕਹਿੰਦੇ, ਪੁੱਤਰ ਕੋਈ ਪਰਮਾਤਮਾ ਦਾ ਪਿਆਰਾ ਆਪਣਾ ਬਲੀਦਾਨ ਦੇਵੇ, ਫਿਰ ਧਰਮ ਬਚ ਸਕਦਾ। ਮਹਾਰਾਜ ਪਾਤਸ਼ਾਹ ਜੀ ਨੇ ਬੇਨਤੀ ਕੀਤੀ, ਪਿਤਾ ਜੀ ਆਪ ਜੀ ਤੋਂ ਵੱਡੇ ਪਰਮਾਤਮਾ ਦੇ ਪਿਆਰੇ ਹੋਰ ਕੌਣ ਆ, ਤੇ ਆਪ ਹੀ ਇਹਨਾਂ ਦਾ ਧਰਮ ਬਚਾ ਸਕਦੇ ਜੇ। ਸਾਰਿਆਂ ਕਸ਼ਮੀਰੀ ਪੰਡਤਾਂ ਨੂੰ ਸਾਰਿਆਂ ਨੂੰ ਆਏ ਕਿਹਾ, ਜਾ ਕੇ ਔਰੰਗਜ਼ੇਬ ਨੂੰ ਕਹਿ ਦੋ, ਜੇ ਸ੍ਰੀ ਗੁਰੂ ਤੇਗ ਬਹਾਦਰ ਜੀ ਆਪਣਾ ਧਰਮ ਬਦਲੀ ਕਰ ਲੈਣਾ, ਅਸੀਂ ਸਾਰੇ ਆਪਣਾ ਧਰਮ ਬਦਲੀ ਕਰ ਲਾਂਗੇ। ਵੇਖੋ ਮਹਾਰਾਜ ਪਾਤਸ਼ਾਹ ਜੀ ਨੇ ਆਪਣਾ ਸੀਸ ਬਲੀਦਾਨ ਦੇ ਕਰਤਾ ਵਾ। ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਨਾਲ ਆ, ਪਹਿਲੋਂ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਆਪ ਜੀ ਸਾਰੇ ਮਹਾਂਪੁਰਖਾਂ ਨੇ ਬੜੇ ਪ੍ਰੇਮ ਨਾਲ ਵਿਸਤਾਰ ਨਾਲ ਚਾਨਣਾ ਪਾਇਆ ਵਾ, ਅਤੇ ਉਹਨਾਂ ਇਹੋ ਹੀ ਉਹਨਾਂ ਦਾ ਸੀ ਵੀ ਇਹਨਾਂ ਦੀ ਸ਼ਹੀਦੀ ਵੇਖ ਕੇ ਮਹਾਰਾਜ ਧਰਮ ਬਦਲ ਲੈਣਗੇ। ਪਰ ਪਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣਾ ਧਰਮ ਨਹੀਂ ਬਦਲਿਆ, ਆਪਣਾ ਸੀਸ ਬਲੀਦਾਨ ਦਿੱਤਾ ਕਰਤਾ ਵਾ। ਜਿੱਦਾਂ ਲੱਖੀ ਸ਼ਾਹ ਵਣਜਾਰੇ ਨੇ ਧੜ ਦਾ ਸੰਸਕਾਰ ਕੀਤਾ ਵਾ, ਇਸੇ ਤਰ੍ਹਾਂ ਭਾਈ ਜੈਤਾ ਜੀ ਮਹਾਰਾਜ ਦਾ ਸੀਸ ਲੈ ਕੇ ਅਨੰਦਪੁਰ ਸਾਹਿਬ ਗਏ ਆ। ਉਹਨਾਂ ਮਹਾਰਾਜ ਪਾਤਸ਼ਾਹ ਜੀ ਦੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਦੇ ਚਰਨਾਂ 'ਚ ਸੀਸ ਮਹਾਰਾਜ ਨੇ ਝੋਲੀ 'ਚ ਪਵਾ ਲਿਆ ਵਾ ਤੇ ਧੜ ਦਾ ਸੰਸਕਾਰ ਲੱਖੀ ਸ਼ਾਹ ਵਣਜਾਰਾ। ਜਿਸ ਤਰ੍ਹਾਂ ਭਾਈ ਮੱਖਣ ਸ਼ਾਹ ਲਬਾਣੇ ਨੇ ਮਹਾਰਾਜ ਪਾਤਸ਼ਾਹ ਜੀ ਨੂੰ ਪ੍ਰਗਟ ਕੀਤਾ। ਜਦੋਂ ਅੱਠਵੇਂ ਪਾਤਸ਼ਾਹ ਸਰੀਰ ਛੋੜਨ ਲੱਗੇ ਆ, ਉਹਨਾਂ ਨੂੰ ਪੁੱਛਿਆ, ਮਹਾਰਾਜ ਸਾਨੂੰ ਕਿਹਦੇ ਲੜ ਲਾ ਚੱਲੇ ਜੇ? ਮਹਾਰਾਜ ਕਹਿਣ ਲੱਗੇ, ਬਾਬਾ ਬਸੇ ਬਕਾਲੇ। ਜਦੋਂ ਵੇਖਿਆ ਧੀਰ ਮੱਲੀਆਂ ਨੇ ਤੇ ਬਾਈ ਮੰਜੀਆਂ ਗੁਰੂ ਡਾ ਬਹਿ ਗਏ ਡਾਹ ਕੇ, ਸਾਡਾ ਗੁਰੂ ਸੱਚਾ ਵਾ। ਜਦੋਂ ਮੱਖਣ ਭਾਈ ਮੱਖਣ ਸ਼ਾਹ ਲਬਾਣੇ ਦਾ ਬੇੜਾ ਡੁੱਬਣ ਲੱਗਾ ਵਾ ਪਾਣੀ ਦੇ ਵਿੱਚ, ਉਹਨਾਂ ਫੇਰ ਅਰਦਾਸ ਕੀਤੀ, ਮਹਾਰਾਜ ਪਾਤਸ਼ਾਹ ਜੀ ਮੇਰਾ ਬੇੜਾ ਬੰਨੇ ਲੱਗ ਜੇ, ਮੈਂ ਪੰਜ ਸੌ ਮੋਹਰ ਭੇਟਾ ਕਰੂੰਗਾ। ਜਦੋਂ ਬੇੜਾ ਬੰਨੇ ਲੱਗਾ ਵਾ ਤੇ ਪੰਜ ਸੌ ਮੋਹਰ ਲੈ ਕੇ ਭੇਟਾ ਕਰਨ ਗਏ ਆ। ਜਾ ਕੇ ਵੇਖਿਆ ਵਾ ਬਾਈ ਮੰਜੀਆਂ ਗੁਰੂ ਬਣ ਕੇ ਬੈਠੇ ਆ ਧੀਰ ਮੱਲੀਏ। ਸਾਡਾ ਗੁਰੂ ਪੂਰਾ ਵਾ। ਪੰਜ ਪੰਜ ਮੋਹਰਾਂ ਰੱਖ ਕੇ ਸਾਰਿਆਂ ਨੂੰ ਜਿਹੜਾ ਸੱਚਾ ਗੁਰੂ ਹੋਏਗਾ ਉਹ ਆਪੇ ਪੰਜ ਸੌ ਮੋਹਰ ਸੇ ਮੰਗ ਲੇਗਾ। ਕਿਸੇ ਨੇ ਵੀ ਪੰਜ ਸੌ ਮੋਹਰ ਨਹੀਂ ਮੰਗੀ। ਜਦੋਂ ਨਾਰਾਜ਼ ਹੋ ਕੇ ਭਾਈ ਮੱਖਣ ਸ਼ਾਹ ਜੀ ਲਬਾਣਾ ਚਲੇ ਜਾ ਰਹੇ ਆ, ਪਰਮਾਤਮਾ ਦਾ ਪਿਆਰਾ ਮਿਲਿਆ ਵਾ। ਉਹਨੂੰ ਪੁੱਛਿਆ, ਕੋਈ ਹੋਰ ਵੀ ਰੱਬ ਦਾ ਪਰਮਾਤਮਾ ਦੇ ਪਿਆਰੇ ਹੈ? ਉਹਨਾਂ ਦੱਸਿਆ, ਗੁਰੂ ਤੇਗ ਬਹਾਦਰ ਜੀ ਥੱਲੇ ਭੋਰੇ 'ਚ ਤਪੱਸਿਆ ਕਰ ਰਹੇ ਆ। ਭਾਈ ਮੱਖਣ ਸ਼ਾਹ ਜੀ ਥੱਲੇ ਗਏ ਆ, ਜਾ ਕੇ ਪੰਜ ਮੋਹਰਾਂ ਭੇਟਾ ਕੀਤੀਆਂ। ਮਹਾਰਾਜ ਪਾਤਸ਼ਾਹ ਕਹਿਣ ਲੱਗੇ, ਮੱਖਣ ਸ਼ਾਹ ਪੰਜ ਸੌ ਸੌ ਕੇ ਪੰਜ ਚੜਾ ਰਿਆ। ਢਹਿ ਕੇ ਚਰਨਾਂ ਨੂੰ ਪੈ ਗਏ, ਮਹਾਰਾਜ ਪਾਤਸ਼ਾਹ ਮੇਰੇ ਕੋਲ ਰਿਹਾ ਨਹੀਂ ਜਾਣਾ। ਮਹਾਰਾਜ ਪਾਤਸ਼ਾਹ ਕਹਿੰਦੇ, ਸਾਨੂੰ ਪ੍ਰਗਟ ਨਹੀਂ ਕਰਨਾ। ਨਹੀਂ ਮਹਾਰਾਜ, ਮੇਰੇ ਕੋਲ ਰਿਹਾ ਨਹੀਂ ਜਾਣਾ। ਭਾਈ ਮੱਖਣ ਸ਼ਾਹ ਜੀ ਨੇ ਤਿੰਨ ਵਾਰੀ ਬੇਨਤੀਆਂ ਕੀਤੀਆਂ ਵਾ, ਫੇਰ ਚੁਬਾਰੇ ਤੇ ਚੜ੍ਹ ਕੇ ਆਈ ਮਹਾਰਾਜ ਦਾ ਹੋਕਾ ਦਿੱਤਾ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ। ਸੱਚਾ ਗੁਰੂ ਲੱਭ ਗਿਆ। ਫੇਰ ਪੰਜ ਸੌ ਮੋਹਰ ਲਿਆ ਕੇ ਭੇਟਾ ਕੀਤੀ ਆ। ਧੀਰ ਮੱਲ ਨੇ ਮਹਾਰਾਜ ਤੇ ਗੋਲੀ ਚਲਾਈ ਆ, ਪਰ ਮਹਾਰਾਜ ਨੂੰ ਵਿਗਾੜ ਨਹੀਂ ਸਕਿਆ ਕੁਝ ਵੀ। ਆ ਕੇ ਭਾਈ ਮੱਖਣ ਸ਼ਾਹ ਜੀ ਲਬਾਣੇ ਨੇ ਧੀਰ ਮੱਲੀਏ ਨੂੰ ਸਜ਼ਾ ਭੁਗਤਾਈ ਆ, ਬਾਕੀ ਭਾਈਆਂ ਨੂੰ ਰਾਹ ਨਹੀਂ ਲੱਭਾ। ਤੇ ਬਹੁਤ ਵੱਡੀ ਕਿਰਪਾ ਸਤਿਗੁਰਾਂ ਦੀ ਮਹਾਰਾਜ ਸਰਕਾਰ ਵੱਲੋਂ ਜਿਹੜਾ ਤਿੰਨ ਸੌ ਪੰਜਾਹ ਸਾਲਾ ਮਨਾਇਆ ਜਾ ਰਿਹਾ ਸ਼ਹੀਦੀ ਦਿਹਾੜਾ, ਹਿੰਦ ਦੀ ਚਾਦਰ ਨਾਲ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦਾ, ਉਹਦੇ ਨਾਲ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵੱਲੋਂ।
ਅਤੇ ਗੁਰਦੁਆਰਾ ਲੰਗਰ ਸਾਹਿਬ ਵੱਲੋਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਅਤੁੱਟ ਗੁਰੂ ਕੇ ਲੰਗਰ ਚੱਲ ਰਹੇ ਆ। ਬਹੁਤ ਮਨ ਨੂੰ ਖੁਸ਼ੀ ਹੋਈ ਆ। ਆ ਜਿਹੜਾ ਹਜੂਰ ਸਾਹਿਬ ਪਾਵਨ ਨਗਰੀ 'ਚ ਸ਼ਹੀਦੀ ਦਿਹਾੜਾ ਮਹਾਰਾਜ ਪਾਤਸ਼ਾਹ ਜੀ ਦਾ ਮਨਾਇਆ ਜਾ ਰਿਹਾ। ਕਦੇ ਵੀ ਗੁਰੂ ਪਿਆਰਿਓ ਸੱਚ ਸੱਚ ਛਿਪਿਆ ਨੀਗਾ। ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ। ਅੱਜ ਆਲ ਵਰਲਡ ਦੇ ਵਿੱਚ ਜਿਸ ਤਰ੍ਹਾਂ ਮਹਾਂਪੁਰਖਾਂ ਨੇ ਬੇਨਤੀ ਕੀਤੀ ਆ ਕਿ ਸਾਰੀਆਂ ਸਟੇਟਾਂ ਦੇ ਵਿੱਚ ਇਹ ਦਿਹਾੜਾ ਮਨਾਉਣਾ ਚਾਹੀਦਾ। ਬਹੁਤ ਮਹਾਰਾਸ਼ਟਰ ਦੇ ਮੁੱਖ ਮੰਤਰੀ ਨੇ ਦਿਲੀ ਭਾਵਨਾ ਵਿਖਾਈ ਆ। ਇਸੇ ਤਰ੍ਹਾਂ ਤਖਤ ਸਾਹਿਬ ਨਾਲ ਸੱਚਖੰਡ ਸ੍ਰੀ ਹਜੂਰ ਸਾਹਿਬ ਵੱਲੋਂ, ਗੁਰਦੁਆਰਾ ਲੰਗਰ ਸਾਹਿਬ ਵੱਲੋਂ ਬਹੁਤ ਵੱਡੀ ਕਿਰਪਾ ਵਰਤੀ ਆ ਸਤਿਗੁਰਾਂ ਦੀ। ਅੱਜ ਚੌਵੀ ਤਰੀਕ ਨੂੰ, ਕੱਲ੍ਹ ਪੰਜੀ ਤਰੀਕ ਨੂੰ ਦੋ ਦਿਨ ਮਹਾਰਾਜ ਦਾ ਦਿਹਾੜਾ ਮਨਾਇਆ ਜਾਣਾ ਤੇ ਗੁਰੂ ਪਾਤਸ਼ਾਹ ਕਿਰਪਾ ਰੱਖਣਾ, ਸਾਰਿਆਂ ਭਲਿਆਂ ਮਹਾਂਪੁਰਖਾਂ ਦੀ ਹਾਜ਼ਰੀ ਲਵਾਉਣਾ, ਸਾਰੇ ਮੰਤਰੀਆਂ ਦੀ, ਅਤੀ ਸਤਿਕਾਰਯੋਗ ਨਾਇਕ ਸਾਹਿਬ, ਬਹੁਤ ਦਿਲੀ ਭਾਵਨਾ ਉਹਨਾਂ ਦੀ। ਵੇਖੋ ਕੁੜਤਾ ਪਜਾਮਾ ਪਾਇਆ ਵਾ, ਬਿਲਕੁਲ ਨੰਗੇ ਚਰਨੀ ਨਾਲ ਹੀ ਨਗਰ ਕੀਰਤਨ ਦੇ ਆਏ ਆ। ਸਾਰੀ ਸੇਵਾ ਮਹਾਰਾਜ ਨੇ ਪ੍ਰਬੰਧਕੀ ਤੌਰ ਤੇ ਬਖਸ਼ੀ ਆ, ਬੜਾ ਸੋਹਣਾ ਪੰਡਾਲ ਦੀ ਸੇਵਾ ਕਰਵਾਈ ਆ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲੈਣੀਆਂ। ਗੁਰੂ ਮਹਾਰਾਜ ਪਾਤਸ਼ਾਹ ਕਿਰਪਾ ਰੱਖਣਾ, ਸਾਰੇ ਸੰਸਾਰ ਦੇ ਜੀਆਂ ਨੂੰ ਆ ਕਲਯੁਗ ਦੇ ਨਸ਼ਿਆਂ ਤੋਂ, ਕਲਯੁਗ ਦੇ ਜੰਤਰਾਂ ਤੋਂ, ਕਲਯੁਗੀ ਜੀਆਂ ਤੋਂ, ਬੇਮੁਖਾਂ ਤੋਂ ਬਚਾ ਕੇ ਗੁਰੂ ਮਹਾਰਾਜ ਪਾਤਸ਼ਾਹ ਗੁਰ ਪਰਮੇਸ਼ਰ ਏਕੋ ਜਾਣ। ਗੁਰੂ ਪਾਤਸ਼ਾਹ ਸਾਰੇ ਸੰਸਾਰ ਦੇ ਜੀਆਂ ਦਾ ਭਲਾ ਕਰਨਾ, ਸਾਰਿਆਂ ਨੂੰ ਆਪਣੇ ਚਰਨਾਂ ਨਾਲ ਲਾ ਕੇ ਆਪਣੇ ਚਰਨਾਂ ਨਾਲ ਹੀ ਨਿਭਾ ਲੈਣ। ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲੈਣੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।